ਰਾਜਾ ਵੜਿੰਗ ਰਵਨੀਤ ਬਿੱਟੂ ਤੇ ਇਲਜ਼ਾਮ ਲਗਾ ਰਹੇ ਨੇ ਕਿ ਉਹ ਗੱਦਾਰ ਨੇ ਤੇ ਉਹਨਾਂ ਨੂੰ ਸਬਕ ਸਿਖਾਇਆ ਜਾਊਗਾ। ਰਵਨੀਤ ਬਿੱਟੂ ਆਖ ਰਹੇ ਨੇ ਕਿ ਰਾਜਾ ਵੜਿੰਗ ਇੱਕ ਸਿਆਸੀ tourist ਨੇ ਜੋ ਕਿ ਲੁਧਿਆਣੇ ਪਿਕਨਿਕ ਮਨਾਉਣ ਆ ਰਹੇ ਨੇ। ਪੂਰੀ ਕਾਂਗਰਸ ਪਾਰਟੀ ਲੁਧਿਆਣਾ ਪਿਕਨਿਕ ਮਨਾਉਣ ਆ ਰਹੀ ਹੈ, ਜਿਹਦੇ ਉੱਪਰ ਰਾਜਾ ਵੜਿੰਗ ਨੇ ਆਖਿਆ ਕਿ ਬਿੱਟੂ ਜਦੋਂ ਅਨੰਦਪੁਰ ਸਾਹਿਬ ਤੋਂ ਲੜੇ ਸੀਗੇ, ਉਦੋਂ ਉੱਥੇ tourist ਸੀਗੇ, ਜਲਾਲਾਬਾਦ ਤੋਂ ਲੜੇ ਸੀ, ਉਦੋਂ tourist ਸੀਗੇ। ਤੇ ਉਦਾਂ ਹੀ ਉਹ ਆਖ ਰਹੇ ਨੇ ਸਮਾਂ ਲੱਗਦਾ ਹੈ, ਲੇਕਿਨ ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਹੈ, ਉਹ ਪਰਪੱਕ ਹੋ ਜਾਂਦਾ ਹੈ। ਬਿੱਟੂ ਦੇ ਜਿਹੜੇ ਇਲਜ਼ਾਮ ਨੇ, ਉਹਦਾ ਜਵਾਬ ਰਾਜਾ ਵੜਿੰਗ ਦੇ ਰਹੇ ਨੇ, ਰਾਜਾ ਵੜਿੰਗ ਦੇ ਇਲਜ਼ਾਮ ਦਾ ਜਵਾਬ ਬਿੱਟੂ ਦੇ ਰਹੇ ਨੇ। ਸਿਆਸੀ ਖੇਡ ਚੱਲ ਰਿਹਾ। ਇਹਦੇ ਵਿਚਕਾਰ ਸੁਖਪਾਲ ਖਹਿਰਾ ਨੇ ਆਖਿਆ ਕਿ ਪੱਪੀ ਪਰਾਸ਼ਰ, ਅਸ਼ੋਕ ਪੱਪੀ ਪਰਾਸ਼ਰ ਜਿਹੜੇ ਲੁਧਿਆਣਾ ਦੇ ਆਪ ਦੇ ਉਮੀਦਵਾਰ ਖੜੇ ਕੀਤੇ ਗਏ ਨੇ, ਉਹ ਭਗਵੰਤ ਮਾਨ ਨੇ ਸੈਟਿੰਗ ਦੇ ਨਾਲ ਖੜੇ ਕੀਤੇ ਨੇ ਕਮਜ਼ੋਰ ਕੈਂਡੀਡੇਟ, ਤਾਂ ਕਿ ਬਿੱਟੂ ਨੂੰ ਹੈਲਪ ਕਰ ਸਕਣ। ਬਿੱਟੂ ਨੂੰ ਭਗਵੰਤ ਮਾਨ ਦਾ ਦੋਸਤ ਦੱਸਿਆ ਜਾ ਰਿਹਾ ਹੈ। ਸੁਖਪਾਲ ਖਹਿਰਾ ਦੇ ਮੁਤਾਬਕ ਅਸ਼ੋਕ ਪੱਪੀ ਪਰਾਸ਼ਰ ਨੂੰ ਇਸ ਕਰਕੇ ਖੜਾ ਕੀਤਾ ਗਿਆ ਆਪ ਵੱਲੋਂ ਤਾਂ ਕਿ ਰਵਨੀਤ ਬਿੱਟੂ ਨੂੰ ਸੌਖੀ ਜਿੱਤ ਮਿਲ ਸਕੇ। ਇਸ ਦਾ ਜਵਾਬ ਪੱਪੀ ਪਰਾਸ਼ਰ ਨੇ ਦਿੱਤਾ ਹੈ ਕਿ ਉਹ ਭਾਵੇਂ ਛੋਟੇ ਹੋਣਗੇ, ਲੇਕਿਨ ਇੱਕ ਚੀਂਟੀ, ਯਾਨੀ ਕਿ ਇੱਕ ਕੀੜੀ ਵੀ ਹਾਥੀ ਦੀ ਸੁੰਡ ਦੇ ਵਿੱਚ ਜਾ ਕੇ ਉਹਨੂੰ ਪਰੇਸ਼ਾਨੀ ਕਰ ਦਿੰਦੀ ਹੈ। ਇਹ ਜਵਾਬ ਦਿੱਤਾ ਹੈ ਪੱਪੀ ਪਰਾਸ਼ਰ ਨੇ ਉਹਨਾਂ ਦੇ ਇਲਜ਼ਾਮਾਂ ਦਾ। ਤੇ ਪੱਪੀ ਪਰਾਸ਼ਰ ਵੀ ਜਿਹੜਾ ਚੋਣ ਪ੍ਰਚਾਰ ਕਾਫੀ ਤੇਜ਼ੀ ਨਾਲ ਕਰ ਰਹੇ ਨੇ। ਇਸੇ ਵਿਚਕਾਰ ਭਗਵੰਤ ਮਾਨ ਸਾਹਨੇਵਾਲ ਆਉਂਦੇ ਨੇ ਲੁਧਿਆਣਾ ਵਿਖੇ, ਲੇਕਿਨ ਤੁਹਾਨੂੰ ਦੱਸ ਦਈਏ ਸਾਹਨੇਵਾਲ ਲੁਧਿਆਣੇ ਦੇ ਵਿੱਚ ਪੈ ਕੇ ਵੀ ਲੁਧਿਆਣਾ ਪਾਰਲੀਮੈਂਟਰੀ ਸੀਟ ਦਾ ਹਿੱਸਾ ਨਹੀਂ, ਫਤਿਹਗੜ੍ਹ ਸਾਹਿਬ ਦਾ ਹਿੱਸਾ ਹੈ। ਉੱਥੇ ਆ ਕੇ ਭਗਵੰਤ ਮਾਨ ਨੇ ਆਖਿਆ ਕਿ 13-0 ਦੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੇਗੀ ਤੇ ਉਹਨਾਂ ਨੇ ਆਖਿਆ ਕਿ ਬਿੱਟੂ ਉਹਨਾਂ ਦੇ ਦੋਸਤ ਨਹੀਂ ਹੈਗੇ, ਬਿਲਕੁਲ ਵੀ ਇਸ ਗੱਲਾਂ ਤੇ ਵਿਸ਼ਵਾਸ ਨਾ ਕਰਿਓ। ਰਵਨੀਤ ਬਿੱਟੂ ਉਹਨਾਂ ਦੇ ਦੋਸਤ ਨਹੀਂ ਹੈਗੇ, ਬਲਕਿ ਰਵਨੀਤ ਬਿੱਟੂ ਚੌਥੇ ਜਾਂ ਪੰਜਵੀਂ ਥਾਂ ਤੇ ਆਉਣਗੇ। ਪੰਜਵੀਂ ਥਾਂ ਤੇ ਕਿਵੇਂ ਆਉਣਗੇ, ਇਹ ਨਹੀਂ ਮੈਨੂੰ ਗੱਲ ਸਮਝ ਆਈ, ਕਿਉਂਕਿ ਅਕਾਲੀ ਦਲ ਨੂੰ ਵੀ ਜੇ ਮਿਲਾ ਲਈਏ, ਆਮ ਆਦਮੀ ਪਾਰਟੀ, ਕਾਂਗਰਸ, ਹੋਰ ਹੋ ਸਕਦਾ ਕਿ ਇੰਡੀਪੈਂਡੈਂਟ ਕੋਈ ਲੜ ਰਿਹਾ, ਉਸ ਤੋਂ ਵੀ ਪਿੱਛੇ ਜਾਣਗੇ, ਇਹ ਤਾਂ ਚਲੋ ਵੇਖਣਾ ਹੋਵੇਗਾ। ਸੋ ਸਿਆਸੀ ਮਾਹੌਲ ਕਾਫੀ ਜ਼ਿਆਦਾ ਭਖ ਚੁੱਕਾ ਹੈ ਲੁਧਿਆਣੇ ਦਾ। ਆਗੂ ਇੱਕ ਦੂਜੇ ਤੇ ਇਲਜ਼ਾਮ ਜਿਹੜੇ ਨੇ ਉਹ ਲਗਾ ਰਹੇ ਨੇ। ਚੋਣ ਪ੍ਰਚਾਰ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਹੈਗਾ। ਇਸੇ ਵਿਚਕਾਰ ਅਕਾਲੀ ਆਗੂ ਦੀ ਵੀ ਗੱਲ ਕਰ ਲੈਂਦੇ ਹਾਂ। ਰਣਜੀਤ ਸਿੰਘ ਢਿੱਲੋਂ, ਜੋ ਕਿ ਪਹਿਲੀ ਵਾਰ ਐਮਪੀ ਦੀ ਚੋਣ ਲੜ ਰਹੇ ਨੇ, ਰਾਹੋਂ ਰੋਡ ਵਾਲੇ ਪਾਸੇ ਉਹਨਾਂ ਦਾ ਥੋੜਾ ਬਹੁਤ ਜ਼ੋਰ ਦਿਸਿਆ ਸੀਗਾ। ਉੱਥੇ ਮੀਟਿੰਗਾਂ ਵੀ ਇਹਨਾਂ ਨੇ ਕੀਤੀਆਂ, ਹੋਰ ਵੀ ਜਿਹੜੀ ਮੀਟਿੰਗਸ ਨੇ ਚੱਲ ਰਹੀਆਂ ਨੇ। ਤੇ ਅਕਾਲੀ ਦਲ ਇਹ ਆਖ ਰਿਹਾ ਹੈ ਕਿ ਉਹੀ ਜਿਹੜੇ ਅਸਲੀ ਆਗੂ ਨੇ ਜਿਹੜੇ ਲੁਧਿਆਣਾ ਵਾਸਤੇ ਚੰਗਾ ਕਰ ਸਕਦੇ ਨੇ। ਕਾਫੀ ਜ਼ਿਆਦਾ ਐਂਟਰਟੇਨਿੰਗ ਹੋ ਚੁੱਕਾ ਹੈ ਲੁਧਿਆਣੇ ਦੀ ਇਹ ਜਿਹੜੀ ਚੋਣ ਹੈ। ਕੌਣ ਜਿੱਤਦਾ ਹੈ, ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗੇਗਾ, ਲੇਕਿਨ ਸਿਆਸੀ ਲੀਡਰਸ ਦੇ ਆਉਣ ਦੇ ਨਾਲ ਰੋਡਸ ਬਲੌਕੇਡ ਵੀ ਹੋ ਰਹੇ ਨੇ, ਜਾਮ ਵੀ ਲੱਗ ਰਹੇ ਨੇ ਤੇ ਪਿੱਛੇ ਜਿਹੜਾ ਰੈਲੀ ਕੱਢੀ ਗਈ ਸਮਰਾਲਾ ਚੌਂਕ ਤੋਂ ਲੈ ਕੇ ਫਿਰੋਜ਼ਪੁਰ ਰੋਡ ਵਾਲੇ ਪਾਸੇ, ਉਹਦੇ ਕਰਕੇ ਕੁਝ ਜਾਮ ਵੀ ਵੇਖੇ ਗਏ। ਸੋ ਹੁਣ ਇਦਾਂ ਦਾ ਹੀ ਮਾਹੌਲ ਇੱਕ ਮਹੀਨਾ ਚੱਲੇਗਾ। ਤੁਸੀਂ ਕੀ ਸੋਚਦੇ ਹੋ ਇਸ ਮਾਹੌਲ ਬਾਰੇ, ਦੱਸਿਓ ਜ਼ਰੂਰ। ਤੇ ਕਿਹਦੀ ਸਰਕਾਰ ਬਣੇਗੀ, ਲੁਧਿਆਣੇ ਦੇ ਵਿੱਚ ਕਿਹੜਾ ਐਮਪੀ ਬਣੇਗਾ, ਇਹ ਵੀ ਤੁਸੀਂ ਕਮੈਂਟਸ ਵਿੱਚ ਦੱਸ ਦਿਓ। ਤੇ ਵੇਖਦੇ ਰਹੋ Ludhiana Post. ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।